ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਹਾਨੂੰ ਪਤਾ ਵੀ ਮਾਨਯੋਗ ਭਗਵੰਤ ਸਿੰਘ ਮਾਨ, ਪੰਜਾਬ ਦੇ ਮੁੱਖ ਮੰਤਰੀ ਹੈ ਨਾ, ਇੱਕ ਤੀਜਾ ਸੀਜ਼ਨ ਖੇਡਾਂ ਵਤਨ ਦੀਆਂ ਪੰਜਾਬ ਦੀਆਂ ਹੈ ਨਾ, ਉਹ ਲੈ ਕੇ ਆ ਰਹੇ ਆ ਤੇ ਉਹਨਾਂ ਲਈ ਬੱਚੇ ਗਰਾਊਂਡ 'ਚ ਆਉਣੇ ਜ਼ਰੂਰੀ ਆ, ਠੀਕ ਆ। ਕਿਉਂਕਿ ਆਪਾਂ ਸਰਕਾਰਾਂ ਨੂੰ ਜਾਂ ਦੋਸ਼ ਦੇਈ ਜਾਂਦੇ ਹਾਂ ਹੈ ਨਾ, ਵੀ ਆਪਾਂ ਵੀ ਸਰਕਾਰਾਂ ਆਪਣੀਆਂ ਸਾਥ ਨਹੀਂ ਦਿੰਦੀਆਂ। ਤੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਆਪਾਂ ਸਰਕਾਰ ਦਾ ਸਾਥ ਦਈਏ ਤੇ ਆਪਣੇ ਪਿੰਡਾਂ 'ਚ ਹਰੇਕ ਸ਼ਹਿਰ ਦੇ ਵਿੱਚ ਗੇਮਾਂ ਹੋ ਰਹੀਆਂ ਉਹ ਹਰੇਕ ਜ਼ਿਲ੍ਹੇ ਦੇ ਵਿੱਚ, ਠੀਕ ਆ। ਤੇ ਕਿਉਂ ਨਾ ਵੀ ਆਪਾਂ ਪਿੰਡ ਲੈਵਲ 'ਤੇ ਆਪੋ ਆਪਦੀਆਂ ਟੀਮਾਂ ਤਿਆਰ ਕਰੀਏ ਤੇ ਬੱਚਿਆਂ ਨੂੰ ਗਰਾਊਂਡਾਂ ਦੇ ਨਾਲ ਜੋੜੀਏ। ਤੇ ਜਿਹਦੇ ਨਾਲ ਜਿਵੇਂ ਹੁਣ ਪੰਜਾਬ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਹੈ ਨਸ਼ਾ ਮੁਕਤ ਪੰਜਾਬ, ਤੇ ਫੇਰ ਹੀ ਆਪਣਾ ਨਸ਼ਾ ਮੁਕਤ ਪੰਜਾਬ ਹੋਊਗਾ। ਇਹਨਾਂ 'ਚੋਂ ਹੀ ਆਪਾਂ ਪੰਜਾਬ ਦੇ ਓਲੰਪਿਕ ਗੇਮਾਂ ਦੇ ਵਿੱਚ ਜਾਣਗੇ। ਜਿਵੇਂ ਹੁਣ ਸ਼ੁਰੂ ਤੋਂ ਹੀ ਆਪਾਂ ਆਦਤ ਪਾਵਾਂਗੇ ਇਹਨਾਂ ਦੀ, ਕੱਲ੍ਹ ਨੂੰ ਆਪਣੇ ਵੀ ਬੱਚੇ ਮੈਡਲ ਹਾਸਲ ਕਰਨਗੇ। ਤੇ ਜੇ ਅੱਜ ਹੀ ਆਪਾਂ ਨਵੀਆਂ ਬੱਚਿਆਂ ਨੂੰ ਹੈ ਨਾ ਰੁਚੀ ਪੈਦਾ ਕਰ ਦਿੰਦੇ ਹਾਂ ਗੇਮਾਂ ਦੀ, ਤੇ ਫੇਰ ਹੀ ਆਉਣ ਵਾਲਾ ਭਵਿੱਖ ਆਪਣਾ ਵੀ ਨਸ਼ਾ ਮੁਕਤ ਪੰਜਾਬ, ਖੁਸ਼ਹਾਲ ਪੰਜਾਬ ਹੋਊਗਾ। ਆ ਜਾਓ ਸਾਰੇ ਜਾਣੇ, ਆਪਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਹੰਭਲਾ ਮਾਰੀਏ ਤੇ ਪੰਜਾਬ ਨੂੰ ਫੇਰ ਖੁਸ਼ਹਾਲ ਬਣਾਈਏ, ਤਰੱਕੀ ਦੇ ਰਾਹ ਤੇ ਜੋੜੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।